ਇੱਕ ਪਾਸੇ ਮੀਂਹਾਂ ਦੇ ਪਾਣੀ ਨਾਲ ਲੋਕੀ ਪਰੇਸ਼ਾਨ ਨੇ ਅਤੇ ਹੁਣ ਦੂਜੇ ਪਾਸੇ ਖਸਤਾ ਬਿਲਡਿੰਗਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਇਸੇ ਤਰ੍ਹਾਂ ਭਾਂਡੇ ਵਾਲੇ ਬਾਜ਼ਾਰ ਵਿੱਚ ਸ਼ਹਿਰ ਦੇ ਪ੍ਰਸਿੱਧ ਮਰਹੂਮ ਰਤਨ ਚੰਦ ਜੈਨ ਦੇ ਪੁੱਤਰ ਅਸ਼ੋਕ ਕੁਮਾਰ ਜੈਨ ਦੀ ਦੁਕਾਨ ਘਿਰਨ ਦੇ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਡਰ ਸਤਾਉਣ ਲੱਗ ਪਿਆ। ਭਾਵੇਂ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬਿਜਲੀ ਦੇ ਤੇ ਟੈਲੀਫੋਨ ਦੇ ਖੰਭੇ ਟੁੱਟ ਗਏ ਨੇ, ਜਿਸ ਦੇ ਨਾਲ ਆਵਾਜਾਈ ਤੇ ਜਿਸ ਦੇ ਨਾਲ ਆਵਾਜਾਈ ਬੰਦ ਕਰ ਰੱਖੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਉਕਤ ਬਿਲਡਿੰਗ ਥੱਲੇ ਬਣੀ ਦੁਕਾਨ ਦਾ ਕੇਸ ਚੱਲ ਰਿਹਾ ਹੈ, ਜੋ ਕਿ ਦੋ ਮਹੀਨੇ ਪਹਿਲਾਂ ਹੀ ਖਤਮ ਹੋਇਆ। ਮਾਲਕ ਅਸ਼ੋਕ ਕੁਮਾਰ ਜੈਨ ਬਾਹਰ ਰਹਿੰਦਾ ਹੈ ਅਤੇ ਉਸ ਨੂੰ ਫੋਨ ਤੇ ਇਤਲਾਹ ਦੇ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹੀਆਂ ਖਸਤਾ ਇਮਾਰਤਾਂ ਦੇ ਮਾਲਕਾਂ ਨੂੰ ਬੁਲਾ ਕੇ ਢਾਉਣ ਦੇ ਲਈ ਕਹਿਣ, ਤਾਂ ਜੋ ਅਜਿਹੀ ਸਥਿਤੀ ਆਉਂਦੀ ਹੈ ਤਾਂ ਕੋਈ ਜਾਨੀ ਨੁਕਸਾਨ ਨਾ ਹੋਵੇ।
ਤੁਹਾਡਾ ਜੀ?
ਮੁਹੰਮਦ ਨਈਮ ਰਾਜੂ ਜੀ।
ਇਹ ਜਿਹੜਾ ਅੱਜ ਇਨਸੀਡੈਂਟ ਹੋਇਆ ਆ, ਦੁਕਾਨ ਕੁੜੀਆ ਤੁਹਾਡੀ ਰੇਹੜੀ ਵੀ, ਤੁਹਾਡਾ ਮੁਹੱਲਾ ਵੀ ਇੱਥੇ ਲਵੇ ਹੈ, ਇਹ ਕਿਵੇਂ ਹੋਇਆ?
ਮੈਂ ਉਰੀ ਤਾਂ ਜੀ ਮੌਕੇ ਦੇ ਉੱਪਰ ਮੈਂ ਉਰੀ ਲੱਗਿਆ। ਇਹ ਬਹੁਤ ਖਸਤਾ ਹਾਲਤ ਦੀਆਂ ਬਿਲਡਿੰਗਾਂ ਨੇ। ਇਹ ਬਿਲਡਿੰਗ ਬੰਦ ਪਈ ਸੀ, ਕੰਮ ਚੱਲਣ ਵਾਲੀ ਬਿਲਡਿੰਗ ਹੈ। ਬਹੁਤ ਖਸਤਾ ਹਾਲਤ ਦੀ, ਜਿਵੇਂ ਬਾਰਿਸ਼ ਹੋ ਰਹੀ ਸੀ ਹੁਣ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਇਹ ਬਿਲਡਿੰਗ ਗਿਰ ਗਈ।
ਅੱਛਾ, ਇਹਦੇ ਥੱਲੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਮਾਲੀ ਨੁਕਸਾਨ ਹੋਇਆ ਹੈ। ਖੰਭੇ ਟੁੱਟ ਗਏ ਚਾਰ ਪੰਜ ਵੀ, ਲਾਈਟ ਬੰਦ ਹੋ ਗਈ, ਪੂਰੇ ਬਚਾਅ ਹੋ ਗਿਆ ਬੰਦਿਆਂ ਦਾ। ਬਹੁਤ ਮਾੜਾ ਹਾਲ ਹੈ ਜੀ। ਬਿਲਡਿੰਗ ਆ ਵੀ ਬਿਲਡਿੰਗ ਗਿਰੂਗੀ ਨਾਲ, ਦੇਖੋ ਤੁਸੀਂ, ਉਹ ਬਿਲਡਿੰਗ ਵੀ ਗਿਰਨ ਵਾਲੀ ਆ ਸਰਕਾਰ।
ਤੁਹਾਡਾ?
ਅਮਿਤ ਜੈਨ।
ਅਮਿਤ ਜੈਨ ਜੀ, ਆ ਜਿਹੜੀ ਪ੍ਰਾਪਰਟੀ ਹੈ ਕਿਹਦੇ ਦੀ ਸੀਗੀ?
ਇਹ ਸਾਡੇ ਚਾਚਾ ਜੀ ਦੀ ਹੈ ਜੀ ਉੱਪਰ ਪ੍ਰਾਪਰਟੀ।
ਹਾਂਜੀ।
ਤਾਂ ਉਹਨਾਂ ਨੂੰ ਫੋਨ ਦੇਤਾ, ਇਹਦਾ ਕੇਸ ਚੱਲ ਰਿਹਾ ਸੀਗਾ, ਉਹ ਕੇਸ ਹੁਣੀ ਖਤਮ ਹੋਇਆ ਜੀ ਇਹਨਾਂ ਦਾ। ਤਾਂ ਇਹੀ ਠੇਕੇਦਾਰ ਹੈ। ਪਹਿਲਾਂ ਇਹਨਾਂ ਨੇ ਬਿਲਡਿੰਗ ਦਾ ਕੰਮ ਕੀਤਾ ਸੀਗਾ ਪਹਿਲੇ ਜਦ ਗਿਰੀ ਸੀ, ਤਾਂ ਉਹਨਾਂ ਨੇ ਫੋਨ ਕਰਤਾ ਕਿ ਐਂ ਕਰਕੇ ਬਿਲਡਿੰਗ ਗਿਰ ਗਈ ਹੈ, ਉਹ ਆਪਣਾ ਆ ਕੇ ਦੇਖ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਕੋਈ।